ਆ ਗਿਆ ਬਾਈ ਜੀ ਸਤਿ ਸ਼੍ਰੀ ਅਕਾਲ ਦੋਸਤੋ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ ਪਰसों ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਯਾਦ ਹੋ ਰਹੀ ਹੈ ਗੁਰੂ ਗੋਬਿੰਦ ਸਿੰਘ ਥਰਮਲ ਪਲਾਂਟ ਤੋਂ ਜਿਸ ਦੇ ਵਿੱਚ ਇੱਕ ਪ੍ਰਵਾਸੀ ਹੋਇਆ ਕਿਉਂਕਿ ਰਹਿਣ ਵਾਲਾ ਬਿਹਾਰ ਦਾ ਪਿਛੋਕੜ ਦਾ ਉਹਨੇ ਕੁਝ ਇਸੇ ਗੇਟ ਤੇ ਜਿੱਥੇ ਅਸੀਂ ਖੜੇ ਹਾਂ ਸਕੂਟੀ ਵਾਲਿਆਂ ਨਾਲ ਕੁਝ ਵਕਤ ਮੁੱਝੀ ਕੀਤੀ ਹੈ ਤੇ ਉਸਨੇ ਹੁਣ ਸਾਰੀ ਸਿੱਖ ਕੌਮ ਤੋਂ ਪੰਜਾਬੀ ਜਥੇਬੰਦੀਆਂ ਤੋਂ ਤੇ ਪੈਸਕੋ ਵਾਲਿਆਂ ਤੋਂ ਮਾਫੀ ਮੰਗੀ ਹੈ ਮੇਰੇ ਨਾਲ ਉਹ ਜਥੇਬੰਦੀਆਂ ਦੇ ਮੈਂਬਰ ਵੀ ਖੜੇ ਨੇ ਕਾਫੀ ਮੁੱਦਾ ਸੀ ਗੱਲਬਾਤ ਕਰਦੇ ਸਸਸੀ ਕਾਲ ਜੀ ਸਸਸੀ ਕਾਲ ਜੀ ਸੁਣਾਓ ਜੀ ਇਹਨਾਂ ਨੇ ਜੋ ਮਾਫੀ ਮੰਗੀ ਹੈ ਸੁਣਾਓ ਪਹਿਲਾਂ ਪੜ੍ਹ ਕੇ ਕੱਲ ਸੜਕ ਦੇ ਚਾਰ ਪਰਸਨ ਦੀ ਗੱਲ ਹੈ ਜੀ ਇਹ ਘਟਨਾ ਵਾਪਰੀ ਆ ਜੀ ਤੇ ਇਹ ਕੋ ਨਾਲ ਕੁਮਾਰ ਆ ਜਾ ਬਈ ਇਹ ਹੈ ਜੀ ਮੁੰਡਾ ਹੋ ਕਿਸੇ ਬੰਦੇ ਨਾਲ ਬਰਸੋਂ ਨਸ਼ੇ ਦੀ ਹਾਲਤ ਵਿੱਚ ਫਰਾਵੀ ਦੇ ਭਰਾ ਸਾਡੇ ਇੱਥੇ ਸਕਿਉਰਿਟੀ ਗਾਰਡ ਚ ਜੀ ਉਹਨਾਂ ਨਾਲ ਗਾਲ੍ਹਾਂ ਵਾਲੀ ਗੋਚ ਕੀਤੀ ਨਾ ਬਹੁਤ ਜ਼ਿਆਦਾ ਤੇ ਮੈਨੇਜਮੈਂਟ ਨੂੰ ਵੀ ਗਾਲ੍ਹਾਂ ਕੱਢੀਆਂ ਏ ਜੀ ਤੇ ਜਿਹਦੇ ਕਰਕੇ ਇਹਦੀ ਵੀਡੀਓ ਵਾਇਰਲ ਹੋਈ ਏ ਤੇ ਪੰਜਾਬ ਚ ਰੋਸ ਆ ਜੀ ਪੰਜਾਬੀਆਂ ਸਾਰੇ ਜੀ ਉਦੋਂ ਬਾਅਦ ਗੱਲਬਾਤ ਹੋਈ ਆ ਚਲੋ ਇਕੱਲੇ ਨੂੰ ਚੌਕੀ ਵੀ ਲੱਗੇ ਸੀ ਜੀ ਚੌਕੀ ਦੇ ਬਾਅਦ ਫਿਰ ਇਹ ਲੈ ਆਂਦਾ ਸੀ ਇਹ ਮੰਨ ਗਿਆ ਕਿ ਮੇਥੋਂ ਗਲਤੀ ਹੋਈ ਆ ਖਾਦੀ ਪਿੱਤੀ ਚ ਇਹ ਮੇਰੀ ਮਾਫੀ ਮੰਗਦਾ ਅੱਜ ਇਸ ਬੰਦੇ ਨੇ ਸਾਰੇ ਪ੍ਰਸ਼ਾਸਨ ਤੋਂ ਮਾਫੀ ਮੰਗੀ ਆ ਤੇ ਮਤਲਬ ਇਹ ਲਫ਼ਜ਼ ਇਹਦੇ ਆ ਜੀ ਲਿਖੀ ਆਪਾਂ ਇਹ ਫਸਲਾਓ ਜੀ ਮੈਂ ਕਨਾਲ ਕੁਮਾਰ ਸਨ ਆਫ ਅਮਰਿੰਦਰ ਸਿੰਘ ਜੋ ਕਿ ਥਰਮ ਪਲਾਟ ਰੋਪੜ ਵਿੱਚ ਹੈਲਪਰ ਦੇ ਤੌਰ ਤੇ ਮੈਂਟਨੈਂਸ ਹੈਲ ਵਿੱਚ ਕੰਮ ਕਰਦਾ ਹਾਂ ਮਿਤੀ 29 9 25 ਨੂੰ ਸ਼ਾਮ ਨੂੰ ਸਮਾਂ ਤਾਂ ਕਰੀਬਨ 4:30 ਵਜੇ ਡਿਊਟੀ ਖਤਮ ਹੋਣ ਤੋਂ ਅੱਧਾ ਘੰਟਾ ਪਹਿਲਾਂ ਮੈਂ ਮੇਲ ਗੇਟ ਤੇ ਪਹੁੰਚਿਆ ਮੈਂ ਪੂਰੀ ਤਰ੍ਹਾਂ ਖਰਾਬ ਦੇ ਨਸ਼ੇ ਵਿੱਚ ਤੁਲਸੀ ਉਦੋਂ ਉੱਥੇ ਕਾਸਕੋ ਜਿਹੜੀ ਆਪਣੇ ਸਕਿਉਰਟੀ ਦੇ ਜਵਾਨ ਮੌਜੂਦ ਹਨ ਮੇਰੇ ਕੋਲੋਂ ਸੱਤਪਾਲ ਸਿੰਘ ਬਾਈ ਖੜੇ ਨੇ ਅਤੇ ਅਜੇ ਕੁਮਾਰ ਵੀ ਜਿਹਦੇ ਖੜੇ ਨਸ਼ੇ ਦੇ ਵਿੱਚ ਗਾਲੀ ਗੋਲ ਕੀਤਾ ਗਿਆ ਜੀ ਉਸ ਤੋਂ ਬਾਅਦ ਮੈਂ ਖਰਮਲ ਦੀ ਮੈਨੇਜਮੈਂਟ ਅਤੇ ਆਸਰਾਨੋ ਵੀ ਗਾਇ ਗੋਸ਼ ਕੀਤਾ ਜੋ ਕੋ ਮੇਰੇ ਕੋਲੋਂ ਭਾਰੀ ਗਲਤੀ ਹੋਈ ਹੈ ਮੈਂ ਇਸ ਗਲਤੀ ਦੀ ਪੰਜਾਬੀ ਭਾਈਚਾਰੇ ਸਮੂਹ ਜਥੇਬੰਦੀਆਂ ਥਰਮਲ ਮੈਨੇਜਮੈਂਟ ਅਤੇ ਫੈਸਕੋ ਦੇ ਜਵਾਨਾਂ ਤੋਂ ਦੰਤਕ ਤੌਰ ਤੇ 마फी ਮੰਗਦਾ ਹਾਂ ਜੇਕਰ ਮੈਂ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਕਰਦਾ ਹਾਂ ਤਾਂ ਮੇਰੇ ਵਿਰੁੱਧ ਪੂਰਨ ਤੌਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਸ ਦਾ ਮੈਂ ਜ਼ਿੰਮੇਵਾਰ ਖੁਦ ਹੋਵਾਂਗਾ ਇਹ ਬਾਈ ਦੇ ਲਫਜ਼ ਹੈਗੇ ਆ ਹਾਂ ਕਰਦੇ ਗੱਲਬਾਤ ਤੁਸੀਂ ਕਿਸਾਨ ਜੁਨੀਅਨ ਦੇ ਵੀ ਉਹ ਨੇਤਾ ਇੱਥੇ ਲੀਡਰ ਦੇ ਤੁਸੀਂ ਇਹ ਜਿਹੜੀ ਹੁਣ ਕਰੀਏ ਇਹਦੇ ਵਿੱਚ ਇਹਨਾਂ ਗਲਤੀ ਮੰਨੀ ਐ ਤੁਹਾਨੂੰ ਪ੍ਰਵਾਨ ਕਰਦੇ ਉਹਨੂੰ ਮਾਫ਼ ਕਰ ਦੇਣਾ ਚਾਹੀਦਾ ਹਾਂਜੀ ਜੇ ਉਹ ਮਾਫੀ ਮੰਗਣ ਆਇਆ ਗਿਆ ਜੀ ਇਹ ਤਾਂ ਰੀਤ ਆ ਸਿੱਖ ਧਰਮ ਦੀ ਜਿਹੜਾ ਨਿਮਕੇ ਨਿਮਕੇ ਆਇਆ ਸਰਨ ਆਇਆ ਤਾਂ ਉਹਨੂੰ ਮਾਫ਼ ਕੀਤਾ ਜਾਂਦਾ ਏ ਕਿ ਇਹਨਾਂ ਮਾਫੀ ਮੰਗੀ ਆ ਤੇ ਇਹ ਇਹਦੇ ਕਹਿਣਾ ਹੈ ਕਿ ਮੈਂ ਜੰਮੇ ਵਾਲੇ ਇੱਥੇ ਦਾ ਹੀ ਕੰਮ ਵੀ ਇੱਥੇ ਕੀਤਾ ਹੈ ਗਲਤੀ ਇੱਥੇ ਵੀ ਤਾਂ ਮਨਮਾਗੀ ਇੱਥੇ ਕੀਤਾ ਜਾਵੇ ਇਹਦੇ ਲਫ਼ਜ਼ ਹੈਗੇ ਬੰਦੇ ਦੇ ਚਲੋ ਸਾਰੇ ਜਿੱਥੇ ਬੰਦੀਆਂ ਹੈਗੀਆਂ ਤਾਂ ਅਸੀਂ ਚਾਹਦੇ ਦਾ ਮਾਫੀ ਨਾ ਕੀਤਾ ਜਾਵੇ ਤੇ ਕੰਮ ਤੇ ਬੰਦਾ ਲੱਗ ਜਾਵੇ ਜੀ ਸਰ ਸਾਹਿਬ ਕੀ ਕਹਿਣਾ ਚਾਹੁੰਦੇ ਅ ਪ੍ਰਵਿੰਦਰ ਸਿੰਘ ਜੀ ਗੱਲ ਦੋ ਜਮਲਾ ਇੱਥੇ ਦੇਖੋ ਪਹਿਲੀ ਗੱਲ ਤਾਂ ਇਸ ਬੰਦੇ ਦੀ ਜਿਹੜੀ ਉਹ ਪੂਰੇ ਤਰ੍ਹਾਂ ਤੇ ਗਲਤੀ ਹੈ ਜੀ ਪਰ ਜਿੱਥੇ ਨਾ ਜਿਸ ਬਾਬਤ ਬੋਲਿਆ ਜੀ ਉਹਦੇ ਲਈ ਇਹ ਹਰ ਅਥਾਰਟੀ ਨੂੰ ਆਪਣੀ ਕੰਪਲੀਟ ਦੇ ਸਕਦਾ ਸੀ ਪਰ ਜਿਹੜੇ ਲਫ਼ਜ਼ ਸੀ ਉਹ ਲੋਕਲ ਲੋਕਾਂ ਦੇ ਔਰ ਪੰਜਾਬ ਦੇ ਆਬਾਦ ਦੇ ਮਨਾਂ ਦੇ ਵਿੱਚ ਭਾਰੀ ਰੋਸ ਸੀ ਜਿਹੜੇ ਦੇਤੇ ਅਸੀਂ ਕਾਰਵਾਈ ਕਰਵਾਉਣ ਦੇ ਵੀ ਹੱਕ 'ਚ ਸੀ ਪਰ ਇਹਦੇ ਵੱਲੋਂ ਜਿਹੜਾ ਮਾਫੀਨਾਮਾ ਇਹ ਆਪਣੇ ਹੱਥੀਂ ਲਿਖਿਆ ਗਿਆ ਤੇ ਮਾਫੀ ਇਹ ਜਨਤਕ ਤੌਰ ਤੇ ਮੰਗਣ ਲਈ ਜਿਹੜਾ ਤਿਆਰ ਹੈਗਾ ਉਹ ਅਸੀਂ ਇਹਨੂੰ ਮਾਫ ਮਾਫ ਕਰ ਰਹੇ ਆ ਪਰ ਨਾਲ ਦੀ ਨਾਲ ਅਸੀਂ ਤੁਹਾਡੇ ਰਾਹੀਂ ਉਰੇ ਰਹਿੰਦੇ ਸਾਰੇ ਪ੍ਰਵਾਸੀਆਂ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ ਉਹ ਸਾਡੇ ਵੱਲੋਂ ਕਿਸੇ ਤਰ੍ਹਾਂ ਵੀ ਬਰਦਾਸ਼ਤ ਦੇ ਯੋਗ ਨਹੀਂ ਹੋਏਗਾ ਕਿਉਂਕਿ ਗਲਤੀ ਕਰਨਾ ਉਸ ਤੋਂ ਬਾਅਦ ਪਛਤਾਵਾ ਕਰਨਾ ਉਹ ਇੱਕ ਵਾਰ ਦਾ ਹੁੰਦਾ ਹੈ ਇਹਨਾਂ ਦੇ ਭਾਈਚਾਰੇ ਵੱਲੋਂ ਪਿਛਲੇ ਦਿਨਾਂ ਚ ਵੀ ਕਾਫੀ ਵਾਰ ਮਾਫੀਨਾਮੇ ਮੰਗੇ ਗਏ ਆ ਉਹ ਅਗਲੀ ਵਾਰ ਅਸੀਂ ਤੁਹਾਡੇ ਰਾਹੀਂ ਹੁਣ ਇਹਨਾਂ ਨੂੰ ਚੇਤਾਵਨੀ ਦਿੰਦਿਆਂ ਕਿ ਕਿਸੇ ਤਰ੍ਹਾਂ ਦੀ ਵੀ ਮਾਫੀ ਨਹੀਂ ਮੰਨੀ ਜਾਵੇਗੀ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਗਰ ਕਿਸੇ ਦਾ ਰੋਸ ਚ ਆ ਕੇ ਇਹਨਾਂ ਦਾ ਕੋਈ ਨੁਕਸਾਨ ਕੀਤਾ ਜਾਂਦਾ ਤਾਂ ਇਹ ਲੋਕ ਖੁੰਦੇ ਜ਼ਿੰਮੇਵਾਰ ਹੋ। ਸਿੰਘ ਸਾਹਿਬ ਨੇ ਵਧੀਆ ਗੱਲ ਕੀਤੀ ਹੈ ਕਿ ਸਿੱਖ ਕੌਮ ਦਾ ਇੱਕ ਸੁਭਾਅ ਹੈ ਮaaf ਕਰ ਦੇਣਾ। ਸ਼ਰਨਾ ਆਏ ਤਾਂ ਗੁਰੂ ਸਾਹਿਬ ਵੀ ਮaaf ਕਰ ਦਿੰਦੇ ਸਨ ਜੇ ਲੋਕੀ ਸ਼ਰਨਾ ਹੁੰਦਾ ਸੀ ਤੇ ਇਹਨਾਂ ਦੇ ਲੋਕ ਫੈਸਲਾ ਲੈ ਗਏ ਕਿ ਇੱਕ ਵਾਰੀ ਇਹਨੂੰ ਮaaf ਕੀਤਾ ਜਾਵੇ। ਉਸ ਤੋਂ ਬਾਅਦ ਇਹਨਾਂ ਲਿਖਤੀ ਮੈਨੇਜਮੈਂਟ ਨਾਲ ਵੀ ਕੀਤਾ ਸਿੱਖ ਜਥੇਬੰਦੀਆਂ ਤੋਂ ਵੀ ਤੇ ਇਹ ਮਾਫੀ ਮੰਗੇਗਾ ਹੁਣ ਇਹਨੇ ਕੋਈ ਗੱਲਬਾਤ ਕਰਦੇ ਕਿਵੇਂ ਹੋਇਆ ਥਾ? ਕੀ ਆਪਕੇ ਮਨ ਵਿੱਚ ਆਇਆ ਥਾ ਆਪ ਇੱਧਰ ਗਾਲੀ ਦੇ ਰਹੇ ਤੇ ਇਹ ਸਿਕਉਟੀ ਵਾਲੇ ਵੀ ਤਾਂ ਸਰਦਾਰ ਐ ਜਾਂ ਜੋ ਆਪਕੇ ਅਸਰ ਹੈ ਉਹਨਾਂ ਵਿੱਚ ਵੀ ਕੋਈ ਸਰਦਾਰ ਹੋ ਮੈਂ ਕਿਸੇ ਨੂੰ ਜੀ ਗਾਲਾਂ ਕੱਢਣਾ ਨਹੀਂ ਚਾਹੁੰਦਾ ਸੀ ਕਿਤਾ ਮੈਂ ਪੈਗ ਲਾਇਆ ਸੀਗਾ ਜੀ ਹਾਂ ਜੀ ਸਰ ਆਵਜੇ ਨਾਲ ਸੀ ਜੀ ਗਲਤੀ ਨਾਲ ਮੈਂ ਗਾਲਾਂ ਕੱਢਿਆ ਉਹਦਾ ਮੈਂ ਇੱਥੇ ਹੀ ਰਹਿੰਦਾ ਜੀ ਜੰਮਿਆ ਪਲਿਆ ਸਾਰੇ ਯਾਰ ਦੋਸਤ ਹੈ ਜੀ ਅਸੀਂ ਇਹਨਾਂ ਕੋਲ ਹੀ ਕੰਮ ਕਰਦੇ ਆਂ ਜੀ ਪੰਜਾਬੀਆਂ ਕੋਲ ਹੀ ਕੰਮ ਕਰਦੇ ਆ ਇਹ ਹੀ ਸਾਨੂੰ ਰੋਟੀਆਂ ਦਿੰਦੇ ਆ ਜੀ ਤੇ ਅਸੀਂ ਇੱਥੇ ਲੜ ਕੇ ਝਗੜ ਕੇ ਮੈਂ ਕਿਸੇ ਨੂੰ ਗਾਲ ਕੱਢ ਦਊਗਾ ਤੇ ਮੈਂ ਰਹਿ ਸਕਦਾ ਹੀ ਨਹੀਂ ਬੀਤੀ ਹੋਈ ਸੀ ਬੋਤਲ ਨਹੀਂ ਨਹੀਂ ਦੋ 2 4 ਦੋ ਚਾਰ ਕਹੀਏ ਦੋ ਚਾਰ ਪੰਜ ਤਾਂ ਕੰਮ ਨਹੀਂ ਸੀ ਨਾ ਨਹੀਂ ਨਹੀਂ ਚੋ ਚਾਰ ਚਲੋ ਜੀ ਸਿੱਖ ਸੰਗਤਾਂ ਨੇ ਮਾਫ ਕਰਨ ਦਾ ਫੈਸਲਾ ਲਿਆ ਏ ਜਿਹੜੇ ਬਾਈ ਨੂੰ ਮੈਂ ਗਾਲ ਕੱਢਾਈ ਮੈਂ ਉਹਨਾਂ ਤੋਂ ਮਾਫੀ ਮੰਗਦਾ ਠੀਕ ਹੈ ਜੀ ਚਲੋ ਜੀ ਸਿੰਘ ਸਾਹਿਬ ਜੀ ਆਓ ਲਾਓ ਜੀ ਇੱਥੇ ਮਾਫੀ ਮੰਗੋ ਨਾ ਕਿ ਸਿੰਘ ਸਾਹਿਬ ਜੀ ਆਓ ਦੂਸਰਾ ਵੀ ਮੰਗਦਾ ਆਓ ਜੀ ਉਹ ਆ ਜੀ ਕੋਟੀਗੜ ਤੁਹਾਨੂੰ ਤਸਵੀਰਾਂ ਦਿਖਾ ਰਹੇ ਮਾਫੀ ਮੰਗੋ ਜੀ ਇਹਨਾਂ ਤੋਂ ਸਰਦਾਰ ਭਟਾ ਨੇ ਹਾਂ ਜੀ ਬਿਲਕੁਲ ਬਾਈ ਭਾਤੇ ਅੱਡੇ ਤੇ ਵੀ ਮੈਂ ਮਾਫੀ ਮੰਗਦਾ ਜੀ ਮਾਫੀ ਮੰਗਦਾ ਨਾਲੇ ਪੂਰੇ ਪੰਜਾਬ ਤੇ ਮੈਂ ਮਾਫੀ ਮੰਗਦਾ ਜੀ ਜੇ ਕਿਸੇ ਦਾ ਮੈਂ ਦਿਲ ਦਿਖਾਇਆ ਹੈ ਮੈਨੂੰ ਮਾਫ ਕਰਦੇ ਹੋ ਮੈਂ ਖਾੜੇ ਹੀ ਨਿਆਣੇ ਆ ਮੈਂ ਕਿਤੇ ਪੰਜਾਬ ਛੱਡ ਕੇ ਮੈਂ ਭੱਜ ਨਹੀਂ ਜਾਉ ਲੱਗਦਾ ਹੁਣ ਉਹਨਾਂ ਦਾ ਬੱਚਾ ਤੋਂ ਮੈਂ ਇੱਥੇ ਲੋਕਾਂ ਤੋਂ ਨਹੀਂ ਜਾਦਾ ਤੈਨੂੰ ਗਾਲਾਂ ਕੱਢਦੇ ਸੀ ਬਾਜੀ ਥੋੜਾ ਬੱਤਾ ਮੈਨੇਜਮੈਂਟ ਵੀ ਸਾਡੇ ਨਾਲ ਕਰਦਾ ਹੈ ਜੀ ਤਾਂ ਉਹਦਾ ਗੁੱਸਾ ਕਿਤੇ ਹੋਰ ਕੁਝ ਹੋਏ ਉਹ ਜਿਹੜਾ ਗੁੱਸਾ ਬਿਲਕੁਲ जायਜ਼ ਸੀ ਜੀ ਪਰ ਗਲਤੀ ਇਹਨਾਂ ਕੋ ਇਹ ਹੋਈ ਜਿਹੜੀ ਗੱਲ ਕੱਢਤੀ ਜੀ ਠੀਕ ਹੈ ਬਿਲਕੁਲ ਜਿਹੜਾ ਰੂਹ ਚਾਹੀਦੇ ਆ ਉਹ ਬਿਲਕੁਲ ਪੂਰੇ ਚਾਹੀਦੇ ਆ ਅਫਸਰ ਹੋਵੇ ਜਾਂ ਵਰਕਰ ਹੋਵੇ ਪਰ ਐਂਟਰੀ ਮੈਨੇਜਮੈਂਟ ਅਫਸਰ ਨੂੰ ਨਿਗ੍ਹਾਉਂਦੀ ਹੈਗੀ ਆ ਪਰ ਜਿਹੜੇ ਵਰਕਰ ਆ ਉਹ ਪੀਸੇ ਜਾ ਰਹੇ ਆ ਤੁਹਾਡੇ ਨਾਲ ਕੀਤੀ ਸੀ ਬਤ ਵੀ ਜੀ ਮਾਫ ਕਰ ਦਿੱਤਾ ਤੁਸੀਂ ਬੇਟਾ ਕਹਿ ਰਹੇ ਆ ਤੁਹਾਨੂੰ ਵੀ ਮੇਰੇ ਭਰਾ ਨੇ ਹਾਂਜੀ ਹਾਂਜੀ ਮਾਫ ਕਰ ਦਿੱਤਾ ਮਾਫ ਕਰ ਮਾਫ ਕਰ ਹਾਂਜੀ ਹਾਂਜੀ ਇਹ ਸਿੰਘਾਂ ਦੀ ਖਾਸੀਅਤ ਹੈ ਮਾਫ ਕਰ ਦਿੰਦੇ ਮੈਨੂੰ ਸ਼ਰਮ ਆਈ ਨੂੰ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਮਾਫਤਾ ਚਲੋ ਅਸੀਂ ਕਰਤਾ ਜੀ ਪਰ ਜਿਹੜੀ ਨਾ ਗਲਤੀ ਕੀਤੀ ਮਾਫੀ ਦੇ ਲੈ ਕੇ ਤਾਂ ਉਹ ਹੈ ਨਹੀਂ ਸੀ ਚਲੋ ਫਿਰ ਵੀ ਸਾਡੇ ਭਰਾਵਾਂ ਨਾਲ ਜੱਥੇਬੰਦੀਆਂ ਨੇ ਪ੍ਰੈਸ਼ਰ ਪਾਇਆ ਚਲੋ ਕੋਈ ਨਾ ਭਰਾ ਆਪਣਾ ਇਹ ਵੀ ਕਹਿੰਦੇ ਕੰਮ ਕਰਨਾ ਆਇਆ ਕੰਮ ਕਰੇ ਕੋਈ ਚੱਕਰ ਨਹੀਂ ਪਰ ਅੱਗੇ ਤੋਂ ਜੇ ਇਹੋ ਜੀ ਗਲਤੀ ਕਰਦਾ ਤਾਂ ਇਹ ਮਾਫੀ ਦੇ ਲੈ ਕੇ ਬਿਲਕੁਲ ਨਹੀਂ ਹੋਊਗਾ ਤਾਂ ਨਾ ਅਸੀਂ ਇਹਨੂੰ ਮਾਫ ਕਰਾਂਗੇ ਸਾਡੇ ਨਾਲ ਸਾਰੇ ਜੱਥੇਬੰਦੀਆਂ ਪ੍ਰਗਟ ਸਿੰਘ ਜੀ ਸਿੰਘ ਸਾਲ ਜੀ ਇਹ ਵੀ ਖੜੇ ਨੇ ਤੇ ਸਿੰਘ ਸਾਹਿਬ ਜੀ ਹੋਰ ਕੁਝ ਕਹਿਣਾ ਚਾਹੁੰਦੇ ਕੋਈ ਉਹ ਦੋ ਸ਼ਬਦ ਦਿਨ ਲਈ ਹਾਂਜੀ ਅੱਗੇ ਜਿਹੜੀ ਗੱਲ ਹੈ ਦੇਖੋ ਜੀ ਜਿਹੜੇ ਪਰਵਾਸੀਆਂ ਦੀ ਆਪਾਂ ਗੱਲ ਕਰਦੇ ਆਂ ਅਸੀਂ ਅਸੀਂ ਪਰਵਾਸ ਦੇ ਖਿਲਾਫ ਨਹੀਂ ਹੈਗੇ ਅਸੀਂ ਜਾਂਦੇ ਆਂ ਕਿ ਉਹਨੂੰ ਕੰਮ ਕਰਨ ਇੱਥੇ ਇਹ ਪਰ ਜਿਹੜੇ ਇੱਥੇ ਆ ਕੇ ਕਰਾਈਮ ਹੁੰਦੇ ਆ ਲੜਾਈ ਝਗੜੇ ਕਰਦੇ ਆ ਕਿ ਤੇ ਤੇ ਲੋਕਾਂ ਦੇ ਗੱਲ ਪੈਂਦੀ ਆ ਉਹ ਇਹਨਾਂ ਵਾਸਤੇ ਗਲਤ ਹੈਗਾ ਉਹ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਹੈਗਾ ਹੁਣ ਇੱਥੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕੇ ਆ ਕਿ ਜਿਹੜੇ ਇਹਨਾਂ ਵੱਲੋਂ ਨਾਜਾਇਜ਼ ਕਾਰਜੇ ਕੀਤੇ ਗਏ ਆ ਜਿਹੜੇ ਜਾਇਜ਼ ਅੰਦਰ ਕੰਮ ਕਰਦੇ ਆ ਅਸੀਂ ਨਹੀਂ ਕਹਿੰਦੇ ਉਹਨਾਂ ਵਾਸਤੇ ਕੋਸ ਜੋ ਨਾ ਜੀ ਅਜ ਕਾਬ ਦੇ ਕੀਤੇ ਹੋਏ ਆ ਤੇ ਬਿਜਲੀ ਪਾਣੀ ਫ੍ਰੀ ਦਾ ਵਰਤ ਰਹੇ ਆ ਮਕਾਨ ਫ੍ਰੀ ਚ ਵਰਤ ਰਹੇ ਆ ਉਹਨਾਂ ਨੂੰ ਵੀ ਉਹਨਾਂ ਦੀ ਮਤਲਬ ਚੈੱਕ ਕਰਕੇ ਉਹਨਾਂ ਨੂੰ ਉਹਨਾਂ ਤੋਂ ਵੀ ਉਹ ਜਗ੍ਹਾ ਖਰੀਦੀਆਂ ਕਰਵਣੀਆਂ ਜਾਣ ਤੇ ਉਹਨਾਂ ਤੇ ਜਿਹੜੀ ਬੰਦ ਦੀ ਕਾਰਵਾਈ ਉਹ ਕੀਤੀ ਜਾਵੇ ਲਓ ਜੀ ਸਾਰੀਆਂ ਸਿੱਖ ਸੰਗਤਾਂ ਖੜੀਆਂ ਨੇ ਕਿਸਾਨ ਜਥੇ ਹੁੰਦੀ ਖੜੇ ਨੇ ਬਾਰੇ ਵੀਰ ਜੀ ਖੜੇ ਨੇ ਹਰਮਨਦਰ ਜੀ ਖੜੇ ਨੇ ਪਾਰਗੜ ਜੀ ਖੜੇ ਨੇ ਇਹਨਾਂ ਦੀ ਮੌਜੂਦਗੀ ਦੇ ਵਿੱਚ ਇੱਧਰ ਥੋੜਾ ਕੈਮਰਾਮੈਨ ਦਿਖਾ ਦਿਵੇ ਪੈਸਕੋ ਦੇ ਵੀ ਵਰਦੀ ਦੇ ਵਿੱਚ ਖੜੇ ਨੇ ਸਾਰੇ ਮੁਲਾਜ਼ਮ ਜਨਾਦਨ ਵਾਲੇ ਨੇ ਬਤਮੀਗੀ ਕੀਤੀ ਸੀ ਹਾਂਜੀ ਇੱਕ ਮੁਖਮਤ ਦੇ ਸਾਹ ਕੋਦਰੋਲਾ ਪਵਾ ਰਹੇ ਆ ਜਦ ਆਵਾਜ਼ ਦੀ ਆਵਾਜ਼ ਕੀ ਇਹਨਾਂ ਦੀ ਅਸੀਂ ਇਹ ਨਹੀਂ ਕਹਿੰਦੇ ਭਈਏ ਭਜਾਓ ਪੰਜਾਬ ਭਜਾਓ ਨਹੀਂ ਸਾਡਾ ਨਾਰਾ ਹੀ ਕਾਨੂੰਨ ਬਣਾਏ ਜਾਣ ਤੇ ਤੁਸੀਂ ਜਾਣਦੇ ਹੋ ਹਮਾਜ ਟੈਕਸ ਦੇਣਾ ਬੰਦਾ 75 ਰੁਪਏ 80 ਰੁਪਏ ਇੱਥੇ ਕਿਉਂ ਲਾ ਰਹੇ ਹਾਂ ਅਸੀਂ ਕਹਿੰਦੇ ਜੋ ਕੋਈ ਬੰਦਾ ਬਾਹਰੋਂ ਆ ਰਿਹਾ ਇਨਾ ਤੇ ਕਾਨੂੰਨੀ ਕਰ ਲਈ ਹੋਣੀ ਚਾਹੀਦੀ ਆ ਆਇਡੈਂਟੀਫਾਈ ਹੋਣਾ ਚਾਹੀਦਾ ਤੇ ਉਲਟਾ ਵੈਰੀਫਾਈ ਹੋਣੀ ਚਾਹੀਦੇ ਆ ਥੋੜਾ ਉਹ ਤਾਂ ਸਾਡੇ ਚ ਵੀ ਦੋਸ਼ ਆ ਤੁਹਾਡੇ ਨਾਲ ਗੱਲ ਕਰਨ ਨਾਲ ਜੇ ਅਸੀਂ ਇਹਨਾਂ ਨੂੰ ਘਰਾਂ ਵਿੱਚ ਰੱਖ ਦਿਆਂ ਜਾਂ ਕੁਝ ਕਰਦੇ ਕਈ ਵਾਰ ਪੁਲਿਸ ਵੀ ਸੂਚਨਾ ਨਹੀਂ ਦਿੰਦੀ ਵੀ ਇਨਕੁਆਰੀ ਕਰਾਓ ਤੁਹਾਡੇ ਕੋਲ ਜਿਹੜੇ ਕਿਰਾਏਦਾਰ ਰਹੇ ਨੇ ਫਿਰ ਅਸੀਂ ਵੀ ਇਸੇ ਹੋ ਜਾਂਦੇ ਆ ਫਿਰ ਇਹਨਾਂ ਨੂੰ ਮੌਕਾ ਮਿਲ ਜਾਂਦਾ ਦੇਖੋ ਜਿਹੜੀ ਪੰਚਾਇਤਾਂ ਕੰਮ ਕਰ ਰਹੀਆਂ ਬਹੁਤ ਉਹ ਜਿਹੜੀਆਂ ਪੰਚਾਇਤਾਂ ਕੰਮ ਕਰ ਰਹੀਆਂ ਉਹ ਜ਼ਿਆਦਾ ਨਿਮੀਰਾਂ ਕਰ ਰਹੀਆਂ ਉਹ ਸਾਡੇ ਸਰਕਲ ਦੇ 35 30 35 ਮਿੰਟ ਇਹਨਾਂ ਨੂੰ ਮੈਂ ਦੱਸ ਦੂ ਇੱਕ ਮਿੰਟ ਨੇ ਮਤਾਂ ਪਾਏ ਹੋਵੇ ਵੀ ਹਾਂ ਇਦਾਂ ਦਾ ਕੁਝ ਨਹੀਂਗਾ ਭਾਜੀ ਜੇ ਦਾ ਸਰਕਾਰ ਚਾਹੇ ਅੱਜ ਕਰ ਦੇ ਉਹ ਪੂਰੇ ਪੰਜਾਬ ਚ ਰੌਲਾ ਪਿਆ ਹੋਇਆ ਇਹ ਰੌਲਾ ਕੌਣ ਪਵਾ ਰਿਹਾ ਇਹ ਮੁੱਖ ਮੰਤਰੀ ਸਾਹਿਬ ਖੁਦ ਰੌਲਾ ਪਵਾ ਰਹੇ ਜੇ ਦਾ ਸ਼ਾਂਤ ਕਰਨਾ ਹੋਵੇ ਇਹ ਕਰ ਸਕਦੇ ਪਰ ਨਹੀਂ ਮੁੱਖ ਮੰਤਰੀ ਸਾਹਿਬ ਸ਼ਾਂਤ ਨਹੀਂ ਕਰ ਕੋ ਇਹ ਜੋ ਸਾਥ ਹੈ ਨਾ ਉਹ ਦਿੱਲੀ ਤੋਂ ਠਿਆ ਹੋਇਆ ਉਹਦੇ ਖਿਲਾਫ ਕਿਵੇਂ ਬੋਲੂਗਾ ਜੀ ਚਲੋ ਗਲਵਾਦ ਮਾਫੀ ਦੀ ਚੱਲ ਰਹੀ ਹੈ ਨਹੀਂ ਆਪਾਂ ਉਸ ਪਾਸੇ ਲੈ ਕੇ ਜਾਂਦੇ ਹਾਂ ਗਲਵਾਦ ਨੂੰ ਕੁਨਾਲ ਕੁਮਾਰ ਥਰਮਲ ਪਲਾਂਟ ਦੇ ਵਿੱਚ ਜੋ ਵੀਡੀਓ ਗਾਇਜ਼ ਹੋਈ ਹੈ ਇੱਕ ਨਾ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ ਕਿ ਖਬਰ ਨੂੰ ਥੋੜਾ ਜਿਹਾ ਕਿਉਂਕਿ ਮਾਹੌਲ ਪੰਜਾਬ ਦੇ ਵਿੱਚ ਇਦਾਂ ਦਾ ਹੋਇਆ ਵਾ ਕਿ ਕਿਸੇ ਵਕਤ ਵੀ ਕੁਝ ਹੋ ਸਕਦਾ ਪ੍ਰਵਾਸੀਆਂ ਦਾ ਇਹ ਮੁੱਦਾ ਨਹੀਂ ਬਣਾ ਰਿਆ ਮਾਫੀ ਮੰਗ ਰਹੀ ਹੈ ਸ਼ਰਾਬ ਦਾ ਨਸ਼ਾ ਹੀ ਐਦਾਂ ਨਾ ਹੁੰਦਾ ਉਹ ਕਹਿੰਦਾ ਮੈਂ ਬੋਤਲ ਦੋ ਵਧিয়ে ਬੋਤਲੀ ਹੋ ਜਾਂਦੀ ਹੈ ਤਕਰੀਬਨ 20 ਸੀ ਗਾਲਾਂ ਨਿਕਲ ਗਈਆਂ ਵੀਰ ਦਾ ਮਾਫੀ ਮੰਗ ਰਹੀ ਹੈ ਸੀਓ ਸਾਹਿਬ ਨਾਲ ਗੱਲ ਹੋ ਗਈ ਹੈ ਤੇ ਚੀਫ ਸਾਹਿਬ ਨਾਲ ਵੀ ਗੱਲਬਾਤ ਹੋ ਗਈ ਹੈ ਨਾਲ ਲਿਖਤੀ ਮਾਫੀ ਹੈ ਹਾਂਜੀ ਇੱਕ ਤੁਹਾਡੇ ਮਨ ਦੀਆਂ ਦੇ ਰਾਹੀਂ ਮੈਂ ਬਾਕੀ ਵੀ ਕਹਾਗਾ ਵੀਰਾਂ ਨੂੰ ਜੀ ਕਿ ਅੱਜ ਅਗਰ ਆਪਾਂ ਥਰਮਲ ਮੈਨੇਜਮੈਂਟ ਦੇ ਨਾਲ ਗੱਲ ਕਰ ਰਹੇ ਹਾਂ ਜਾਂ ਉਹਨਾਂ ਨੂੰ ਇੱਕ ਸੁਨੇਹਾ ਆਪਜੀ ਦੇ ਰਾਹੀਂ ਦੇ ਰਿਹਾ ਜੀ ਉਹ ਇੱਕ ਇਹਨਾਂ ਦੇ ਪ੍ਰਵਾਸੀਆਂ ਦਾ ਜਿਹੜਾ ਲੀਡਰ ਕਹ ਲਈਏ ਤਵਾੜੀ ਉਹਦਾ ਪੁਰਾਣਾ ਕੀ ਆਰਗਨ ਵੜੀ ਹੈ ਰਾਜਕੁਮਾਰ ਤਵਾੜੀ ਉਹਨੂੰ ਰਿਟਾਇਰ ਹੋਏ ਨੂੰ ਵੀ ਘਟੋ ਘਟ 10 ਸਾਲ ਹੋ ਚੁਕੇ ਆ ਉਹ ਅੱਜ ਵੀ ਉਹਨੇ ਰਾਜ ਕਰਦਾ ਕੀ ਗੱਲ ਉਹ ਸਰਕਾਰਾਂ ਵੱਲੋਂ ਜਾਂ ਥਰਮਲ ਮੈਨੇਜਮੈਂਟ ਵੱਲੋਂ ਇੱਕ ਪਹਾੜੇ ਦਾ ਟੱਟੂ ਰੱਖਿਆ ਗਿਆ ਵੀ ਪੰਜਾਬ ਦਾ ਮਾਹੌਲ ਸਾਡੇ ਇਲਾਕੇ ਦਾ ਮਾਹੌਲ ਖਰਾਬ ਕੀਤਾ ਜਾਵੇ ਜਦੋਂ ਰਿਟਾਇਰ ਹੋ ਜਾਂਦਾ ਔਰ ਇਹਦਾ ਜਿਹੜਾ ਰੋਲ ਹੈ ਉਹਨੂੰ ਆਪਣਾ ਸਰਕਾਰੀ ਕੁਆਟਰ ਖਾਲੀ ਕਰਨਾ ਪੈਂਦਾ ਔਰ ਇਹ ਸਰਕਾਰੀ ਬਿਜਲੀ ਵੀ ਸਰਕਾਰੀ ਪਾਣੀ ਸਰਕਾਰੀ ਕੁਆਟਰ ਉਹ ਤਾਂ ਉਹ ਮੈਂ ਕਿਹਾਂ ਤੱਕ ਜਵਾਈਆਂ ਦੀ ਤਰ੍ਹਾਂ ਰੱਖਿਆ ਹੋਇਆ ਜੀ ਤੁਹਾਡੇ ਦਾ ਸਵਾਲ ਹੈ ਕਿ ਅਸੀਂ ਗੱਲ ਕਰ ਰਹੇ ਸੀ ਵੀ ਜੇ ਸਾਨੂੰ ਪਤਾ ਹੁੰਦਾ ਸਾਡੇ ਵਿੱਚੋਂ ਕੋਈ ਖੜਾ ਹੁੰਦਾ ਤਾਂ ਅਸੀਂ ਆਜਾ ਇੱਧਰ ਵੀ ਇਹ ਕਨਾਲ ਕੁਮਾਰ ਨੂੰ ਦੱਸ ਦਿੰਦੇ ਵੀ ਗਾਲਾਂ ਗੋਲੀਆਂ ਕੱਢੀ ਜਾਂ ਨੇ ਵੇਰ ਹੋਰ ਕਿਆ ਸਾਡੇ ਵਿੱਚ ਵਿਲ ਪਾਵਰ ਹੈ ਨਹੀਂ ਵੀ ਅਸੀਂ ਇਹਨਾਂ ਲੋਕਾਂ ਨੂੰ ਸਭ ਕਦੀ ਸਿਖਾਇਆ ਦੇ ਅਸੀਂ ਇਹ ਕਰ ਸਕਦੇ ਬਿਲਕੁਲ ਤੁਹਾਡਾ ਕੁਐਸਚਨ ਬਹੁਤ ਵਧੀਆ ਪਰ ਅਸੀਂ ਪਿਛਲੇ 6 ਮਹੀਨੇ ਚ ਥਰਮਲ ਪਲਾਂਟ ਦੇ ਚੀਫ ਸਾਹਿਬ ਨੂੰ ਘਟੋ ਘਟ 2 ਤੇ 3 ਵਾਰ ਅਸੀਂ ਰਿਟਰਨ ਚ ਦੇ ਚੁੱਕੇ ਹਾਂ ਇਲਾਕੇ ਦੀਆਂ ਜਥੇਬੰਦੀਆਂ ਇਲਾਕੇ ਦੇ ਮੋਤਵਰ ਬੰਦੇ ਇਲਾਕੇ ਦੀਆਂ ਪੰਚਾਇਤਾਂ ਅਸੀਂ ਚੀਫ ਸਾਹਿਬ ਨੂੰ ਰਿਟਰਨ ਚ ਦੇ ਚੁੱਕੇ ਹਾਂ ਕਿ ਇਹ ਲੋਕ ਝੁੰਗੀਆਂ ਬਣਾ ਕੇ ਨਜਾਇਜ਼ ਕੁੰਡੀਆਂ ਲਾ ਕੇ ਰਹਿ ਰਹੇ ਨੇ ਔਰ ਇਹ ਜਿਹੜੇ ਤਬੜੀ ਸਾਹਿਬ ਹੈ ਇਹ ਪ੍ਰਵਾਸੀਆਂ ਨੂੰ ਜਿਹੜਾ ਢ ਘਾ ਰਿਹਾ ਹੈ ਜਾਂ ਮਹੌਲ ਰੇ ਇਲਾਕੇ ਦਾ ਖਰਾਬ ਕਰ ਰਿਹਾ ਹੈ ਇਹਦੇ ਤੇ ਕਾਰਵਾਈ ਕੀਤੀ ਜਾਵੇ ਉਹ ਥਰਮਲ ਦੇ ਵਿੱਚ ਤਾਂ ਐਵੇਂ ਆਂਦਾ ਮੈਂ ਕਹਿੰਦਾ ਲੈ ਚੀਫ ਨੂੰ ਨਹੀਂ ਘਟ ਜਾਂਦੇ ਉਹ ਜਿਆਦਾ ਵੱਧ ਗਿਆ ਟੌਰ ਨਾਲ ਵੱਡਦਾ ਥਰਮਲ ਪਲਾਂਟ ਦੇ ਵਿੱਚ ਉਹ ਕਿਸੇ ਦੇ ਘਰ ਦੇ ਨਾਲ ਵੱਡਦਾ ਚਲੋ ਜਾਗਰਿਆਂ ਚ ਵੀਰਾਂ ਵਾਲੇ ਸਾਡੇ ਸਿੱਖ ਵੀਰ ਇਕੱਠੇ ਹੋਏ ਨੇ ਇਹਨਾਂ ਨੇ ਫੈਸਲਾ ਲਿਆ ਹੈ ਵੀਰ ਜੀ ਨੇ ਮਾਫੀ ਮੰਗ ਲਈ ਹੈ ਕਿਸਾਨ ਯੂਨੀਅਨ ਦੇ ਖਿਲੇ ਨੇ ਕੀ ਨਾ ਕੀ ਜਬਣਾ ਸਵਾਰ ਸਿੰਘ ਬੋਬੀ ਸਵਾਰ ਸਿੰਘ ਜੀ ਹੋਰ ਵੀ ਖੜੇ ਨੇ ਮੇਰੇ ਨਾਲ ਤੇ ਇਹਨਾਂ ਦੀ ਲੈਗਿਟਿਡੇ ਵਿੱਚ ਚੀਫ ਸਾਹਿਬ ਦੀ ਮੌਜੂਦਗੀ ਆਪਣਾ ਸੀਓ ਸਾਹਿਬ ਦੀ ਮੌਜੂਦਗੀ ਦੇ ਵਿੱਚ ਇੱਕ ਲਿਖਤੀ ਫੈਸਲਾ ਵੀ ਹੋਇਆ ਤੇ ਇਹ ਵੀਡੀਓ ਅਸੀਂ ਤਾਂ ਵਾਇਰਲ ਕਰ ਰਹੇ ਹਾਂ ਕਿਉਂਕਿ ਇਸੇ ਤਰ੍ਹਾਂ ਦੀ ਵੀਡੀਓ ਇਥੇ ਵਾਇਰਲ ਹੋਈ ਸੀ ਜਿਹਦੇ ਵਿੱਚ ਉਹ ਗੱਲਾਂ ਕੱਢੀਆਂ ਗਈਆਂ ਸੀ ਜਿਹੜੀਆਂ ਨਹੀਂ ਸੁਣੀਆਂ ਜਾ ਸਕਦੀਆਂ ਤੇ ਸ਼ਰਾਬ ਦੇ ਨਸ਼ੇ ਵਿੱਚ ਸੀ ਹੋਰ ਤਾਂ ਵੀ ਕੁਝ ਗੱਲਾਂ ਆਪਣੇ ਭਰਾਵਾਂ ਨੂੰ ਬਾਜੀ ਮੈਨੂੰ ਖੁਸ਼ ਆਫ ਮਾਫੀ ਮਾਫ ਕਰਤਾ ਲੱਗਦਾ ਆਪਸੀ ਭਾਈ ਚਾਲਾ ਰੱਖੋ ਪਰਕਰਤ ਦੇ ਵੀ ਕਰੋ ਪਰਕਰਤ ਸਿੰਘ ਜੀ ਤੁਸੀਂ ਵੀ ਖੜੇ ਨੇ ਜਾ ਕੇ ਜਿੰਮੀਆਂ ਵਾਲੇ ਜੇ ਕਿਤੇ ਵੀ ਕੋਈ ਇਸ ਤਰ੍ਹਾਂ ਦਾ ਧੱਕਾ ਹੁੰਦਾ ਏ ਸਾਰੇ ਖੜੇ ਨੇ ਭਾਵੇਂ 50 ਨੇ ਸਾਡੇ ਬੰਦੇ ਤੇ ਇਸੇ ਤਰ੍ਹਾਂ ਹੋਣਾ ਇਹਨਾਂ ਦਾ ਹੱਲ ਕਿ ਜਿੱਥੇ ਵੀ ਕੋਈ ਮਸਲਾ ਹੁੰਦਾ ਏ ਸਾਨੂੰ ਆਪਣਾ ਸਿੱਖਾਂ ਨੂੰ ਅਸੀਂ ਸ੍ਰੀ ਸਾਹਿਬਾਂ ਬਾਈ ਜਿਨੇ ਗੱਲ ਕੀਤੀ ਕਿ ਐਵੇਂ ਨਹੀਂ ਅਸੀਂ ਪਾਣੀ ਫਿਰਦੇ ਤੇ ਫਿਰ ਇਹਨਾਂ ਨੂੰ ਮੌਕੇ ਤੇ ਦੱਸਣਾ ਚਾਹੀਦਾ ਬਾਅਦ ਵਿੱਚ ਤਮਾਫੀਆਂ ਮੰਗਣੀਆਂ ਇਹ ਤਾਂ ਇੱਕ ਬਾਅਦ ਦੇ ਹੱਲ ਹੁੰਦੇ ਨੇ ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ ਦੇਖਦੇ ਰੋਪਰਾਇਮੋ ਦੇ ਰੋਪੜ